ਇਹਨੂੰ ਭਜਾਈ ਆਉਣਾ, ਤੈਨੂੰ ਨੀ ਦਿਖਣ ਵੀ ਸੁੱਕੀ ਸਵਾਹ ਪਿਛਲੇ ਬੰਨੇ ਔੜ ਔੜ ਕੇ ਬਾਹਰ ਜਾਣ ਦੀ ਸਾਰੀ।
ਤਰਪਾਲ ਪਾਈ ਤੇ ਚੱਜ ਨਾਲ ਵੀਰ ਜੀ।
ਇੱਧਰ ਆ, ਉਤਰ ਥੱਲੇ ਉਤਰ। ਜਾਂ ਤਾਂ ਮੂੰਹ ਖੋਲ ਦੇ ਤੇ ਜਾਂ ਮੈਂ ਖੋਲਣਾ ਹੀ ਉੱਥੇ। ਖੋਲ ਤੂੰ ਮੂੰਹ ਖੋਲ। ਹਾਂ, ਹੁਣ ਗੱਲ ਕਰ। ਭਜਾਈ ਆਉਣ ਆ। ਇੱਧਰ ਆ, ਆ ਜਾ, ਆ ਜਾ।
ਕੋਈ ਨਹੀਂ, ਸੇਜੇ ਲੈ ਜਾਂਦੇ ਆ।
ਸਵਾਹ ਖਿਲਰਨ ਦੇ ਕਿ ਨਹੀਂ ਖਿਲਰਨ ਦੇ? ਸਵਾਹ ਖਿਲਰਨ ਦੇ ਨਾ, ਅੱਖਾਂ 'ਚ ਪਈ ਸਵਾਹ?
ਕੀ ਬਣਿਆ ਵੇਖੋ ਤੇ।
ਅੱਖਾਂ 'ਚ ਨਹੀਂ ਪਈ ਕਿਤੇ?
ਬਹੁਤ ਮੰਦੀ ਹਾਲਤ, ਬੜੀ ਮੰਦੀ ਹਾਲਤ।
ਹੈਂ, ਮੰਦੀ ਹਾਲਤ ਹੈ ਨਾ। ਇਹਨੂੰ ਭਜਾਈ ਆਉਣਾ ਸਹੀਜੇ ਨਹੀਂ, ਤੈਨੂੰ ਨੀ ਦਿਖਣ ਦਿਆ ਵੀ ਤੂੰ ਪਿੰਡ ਦੇ ਵਿੱਚੋਂ ਦੀ ਸਵਾਹ ਲੱਦ ਕੇ ਤੇ ਦਿਆਂ ਵਾਂ ਨੇਰੀਆਂ ਲਿਆਈ ਜਾਣਾ ਟਰੈਕਟਰ ਦੀਆਂ ਤੇ ਜਿਹੜੇ।
ਕੋਈ ਨਹੀਂ, ਸੇਜੇ ਲੈ ਜਾਂਦੇ ਸ਼ਾਹ ਜੀ। ਹੂੰ। ਪਿੰਡ ਉਹ ਗਿੱਲੀ ਲੱਦਦੇ ਨਹੀਂ, ਉਹਨਾਂ ਨੂੰ ਕਹੋ ਜਾ ਕੇ, ਉਹਨਾਂ ਨੂੰ ਕਹੋ ਗਿੱਲੀ ਲੱਦਣ।
ਹਾਂ, ਲਿਆਂਦੀ ਕਿੱਥੋਂ ਹੀ ਆ?
ਕੰਪਨੀ ਵਾਲਿਆਂ ਨੂੰ ਕਹੋ, ਉਹ ਚੋਂ ਮਿੱਲ ਚ ਉਹਨਾਂ ਨੂੰ ਕਹੋ ਸੇਲ ਲੱਦਣ ਗਿੱਲੀ।
ਕਿਹੜੀ ਮਿੱਲ ਦੇ ਵਿੱਚੋਂ? ਕਿਹੜੀ ਮਿੱਲ?
ਆਵੇ ਰਾਣੇ ਵਾਲੀ ਮਿੱਲ।
ਹਾਂ,
ਉਹਨਾਂ ਨੂੰ ਕਹਿ ਲੱਦਣ ਗਿੱਲੀ। ਅਸੀਂ ਗਿੱਲੀ ਆਨੇ ਲੱਦੋ ਤੇ ਉਹ ਨਹੀਂ ਲੱਦਦੇ। ਹੁਣ ਅਸੀਂ ਕੀ ਕਰੀਏ? ਅਸੀਂ ਕੀ ਕਰੀਏ? ਅਸੀਂ ਤੇ ਪੈਸੇ ਲੈਣੇ, ਜੋ ਕਹਿਣਗੇ ਉਹ ਕਰਨਾ ਹੀ ਆ।
ਡਾਉਂਦਾ ਆਉਣ ਦਿਆ ਤੂੰ, ਤੈਨੂੰ ਨੀ ਦਿਖਣ ਦਿਆ ਵੀ ਮਗਰਲੇ ਬੰਨੇ ਲੋਕਾਂ ਦੇ ਸਵਾਹ ਪੈਣ ਦੀ ਆ? ਜਾਂ ਉਹਨਾਂ ਨੂੰ ਕਹਿ ਦੇ, ਉਹ ਆਂਦਾ ਵਾ ਵੀ ਆਂਦੀ ਸਵਾਹ ਦੀ ਟਰਾਲੀ ਨਹੀਂ ਲੰਘਣੀ ਚਾਹੀਦੀ। ਲੈ ਜਾਓ ਇਹਨੂੰ ਵਾਪਸੀ, ਚਲੋ ਵਾਪਸੀ ਇੱਥੋਂ, ਕੱਢ ਵਾਪਸੀ। ਖਬਰਦਾਰ ਮੇਰੇ ਪਿੰਡ ਦਾ ਪਿੰਡ ਦੇ ਵਿੱਚੋਂ ਦੀ ਟਰਾਲੀ ਖੜੀ ਏਦਾਂ ਦੀ। ਦੱਸ ਉਹਨਾਂ ਨੂੰ, ਗੱਲ ਕਰਾ ਉਹਨਾਂ ਤੇ ਸਰਪੰਚਾਂ ਦਾ ਵਾ ਮੇਰੇ ਨਾਲ ਗੱਲ ਕਰਨਾ, ਕਰਾ ਗੱਲ। ਗੰਦ ਪਾਇਆ ਇਹਨਾਂ ਨੇ। ਹਾਂ,
ਉਹਨਾਂ ਬੱਸ ਚਲਾਉਣੀ ਜਾ ਕੇ ਬੈਠਾ ਉੱਥੇ, ਮੈਨੂੰ ਉਹਨੇ ਪੇਟਾ ਸੁਣਾਤਾ ਵੀ ਜਿਹੜਾ ਸਭ ਤੋਂ ਗਾੜੀ ਜਾਣ ਡਿਆ ਉਹ ਸਵਾਹ ਹੁੰਦਾ ਜਾਣ ਡਿਆ ਵਾ।
ਆਵੇਂਗਾ ਉਹਦੇ ਕੱਲੇ ਯਾਰ ਮੁੰਸ਼ੀ ਨੂੰ।
ਮੁਨਸ਼ੀ ਨੂੰ ਕਾਹਦਾ ਕਰਨਾ? ਬੈਕ ਕਰ ਇਹਨੂੰ, ਚੱਲ ਬੈਕ, ਚੱਲ ਚੱਲ ਬੈਕ, ਚਲੋ ਬੈਕ।
ਕਰੋ ਮੈਂ ਲੰਗਰ ਜਾਈ ਕਰਦੇ
ਖਬਰਦਾਰ ਜੇ ਆਂਦੀ ਨਾ ਕਿ ਗਿਆ ਕੋਈ ਤੇ।
ਤੇ ਦੋਵਾਂ ਦੀਆਂ ਅੱਖਾਂ ਭਰ ਭਰ ਗਈਆਂ ਵਾ ਉਹਨਾਂ ਦੀਆਂ, ਦੋਵਾਂ ਦੀਆਂ ਅੱਖਾਂ ਭਰ ਗਈਆਂ।
ਹੈਂ, ਹਾਂ ਹਾਂ,
ਮੈਨੂੰ ਆਪ ਦਿੱਤਾ ਮੈਂ ਇੱਕ ਨੇ ਸੁਣਾ ਆਂਦਾ ਆੜਾ ਗਾੜ ਲਈ ਇੰਨੀ ਤੇਜ਼ ਉੜਦੀ ਆ ਸਵਾਹ ਸਾਰੀ।
ਆ ਤੇ ਅੰਨਾ ਹੋਇਆ ਆਉਣ ਦਿਆ, ਅੰਨਾ ਹੋਇਆ ਆਉਣ ਦਿਆ। ਤੇਰੇ ਜੇ ਮੇਰੇ ਜਿੱਦਾਂ ਮੈਨੂੰ ਤੇਰੇ ਤੇ ਗੁੱਸਾ ਹੈ ਨਾ, ਤੇਰਾ ਤਾਈਓ ਮੂੰਹ ਖਲਾਇਆ, ਉਹਦਾ ਮੂੰਹ ਨਹੀਂ ਖਲਾਉਣਾ।
ਥੋੜੀ ਸ਼ਰਮ ਕਰੋ ਥੋੜੀ ਥੋੜੀ। ਉਹਨਾਂ ਨੂੰ ਗਿੱਲੀ ਕਰਕੇ ਲਿਆਓ ਉੱਥੋਂ ਜਿੱਥੇ
ਮਾੜੀ ਮੋਟੀ
ਉਹ ਵੀਰ ਨਹੀਂ ਭਰਦੇ ਉਹ ਗਿੱਲੀ, ਉਹਨਾਂ ਨੂੰ ਕਹੋ ਜਾ ਕੇ ਗਿੱਲੀ ਭਰਨ ਹੁਣ।
ਪਾਉਣੀ ਹੈ। ਤੂੰ ਐ ਮੋੜ ਪਛਾਣ ਨੂੰ ਕਹਿ ਮੋੜ ਜਾਂ ਲੈ ਜਾ ਫਿਰ।
ਚੱਲ ਲੈ ਜਾ ਪਿੱਛੇ ਉੱਥੇ, ਚੱਲ ਪਿੱਛੇ।
ਉਹ ਰਾਹ
ਆਓ ਇੱਕ ਹੋਰ ਆ ਗਈ ਜੇ। ਚੱਲ ਓਏ, ਚੱਲ ਪਿੱਛੇ, ਚੱਲ ਪਿੱਛੇ। ਖਬਰਦਾਰ ਜੇ ਆਂਦੀ ਲੰਘ ਗਏ ਤੁਸੀਂ ਸਾਰੇ ਜਾਣੇ ਦੇ। ਚੱਲ ਮੋੜ ਪਿੱਛੇ ਚੱਲ।
ਇਹ ਨੀ ਰੋਹਾਉਂਦਾ ਸਰਪੰਚਾ, ਇਹ ਨੀ ਤੇਰੇ ਕੋਲ ਰੋਹਾਉਂਦਾ ਗੱਲ ਪਾਇਆ ਨਾ।
ਹਾਂ, ਨਾ ਨਾ, ਛੱਤਰ ਮਾਰ ਮਾਰ ਸਿਰ ਡਾ ਦਾਂਗੇ ਇਹਨਾਂ ਦਾ, ਵੇਖੀ ਤੂੰ।
ਆਹੋ, ਕੋਈ ਨਹੀਂ, ਦਸ ਵਜੇ ਸਾਨੂੰ
ਆ ਫਸੇ ਤੇਰੇ ਹੈ ਤੇ ਛੱਤਰਾਂ ਦੇ ਲਾਇਕ ਦਾ ਤੂੰ, ਛੱਤਰਾਂ ਦੇ ਲਾਇਕ ਦਾ। ਜਿੱਦਾਂ ਤੂੰ ਭਜਾਈ ਆਉਣ ਦਾ, ਜਿੱਦਾਂ ਲੋਕਾਂ ਦੇ ਸਾਰਿਆਂ ਦੇ ਸਿਰ 'ਚ ਖੇਹ ਪਾਉਣ ਦਿਆ ਤੂੰ। ਨਹੀਂ, ਤੁਸੀਂ ਉੱਥੇ ਖਲੋਤੇ, ਭੱਜ ਕੇ ਸਾਈਡ ਤੇ ਹੋ ਗਏ, ਮੈਂ ਵੇਖਣ।
ਅੱਖਾਂ 'ਚ ਪੈ ਗਈ, ਦੋਨਾਂ 'ਚ ਹੀ ਪੈ ਗਈ ਆ।
ਹਾਂ,
ਚਾਲੀ ਪੰਤਾਲੀ ਦੀ ਸਪੀਡ 'ਚ ਆਉਂਦੇ ਆ।
ਹੈ।
ਬਾਕੀ ਐ ਬੜੀ ਨਿਕਲੀ ਆ ਮੈਂ।
ਉਹ ਯਾਰ ਸਵਾਹ ਉੱਡ ਗਿਆ ਉਹਨਾਂ ਵੀਰਾਂ ਦੀ ਅੱਖਾਂ 'ਚ ਪੈ ਗਈ ਤੇ ਉਹ ਸਰਪੰਚ ਵੀਰਾਂ ਦਾ ਵੀ ਇਹ ਨਹੀਂ ਲੰਘਣੀ ਨਹੀਂ ਚਾਹੀਦੀ।
ਗੱਲ ਕਰਾ ਮੇਰੀ।
ਹੈਂ ਆ ਆ ਗੱਲ ਕਰ,
ਹੈਂਡ ਫ੍ਰੀ ਕਰ, ਕਰ phone hand free, hand free ਕਰ ਫੋਨ।
ਆ ਗੱਲ ਕਰੀ ਯਾਰ।
ਹੈਲੋ, ਮੈਂ ਕਿਹਾ ਵੀ ਆ ਗੰਦ ਪਾਉਣ ਨੂੰ ਸਾਡੇ ਪਿੰਡ 'ਚ ਟਰਾਲੀਆਂ ਭੇਜ ਦੇ ਤੁਸੀਂ।
ਨਹੀਂ ਵੀਰ ਜੀ, ਹੋਰ ਨਹੀਂ ਆਉਂਦੀ ਇੱਧਰ ਨੂੰ।
ਇਹਨਾਂ ਨੂੰ ਕਹ ਟਰੈਕਟਰ ਵਾਪਸੀ ਲੈ ਜਾਓ। ਜੇ ਕੋਈ ਤੁਹਾਡਾ ਟਰੈਕਟਰ ਐਂ ਦੀ ਲੰਘ ਗਿਆ ਤੇ ਮੈਂ ਸਾਫ਼ ਤੇ ਸਪਸ਼ਟ ਆਂਦਾ, ਜੇ ਮੈਂ ਜੇ ਪਿੰਡ ਦਾ ਸਰਪੰਚ ਨਾ, ਮੈਂ ਅੱਗ ਲਾ ਦੇਣੀ ਜੇ ਤੁਹਾਡੇ ਟਰੈਕਟਰ ਨੂੰ। ਹਾਂ, ਚਲੋ ਬਦਮਾਸ਼ੋ ਵੱਡੇ, ਜਿੱਦਾਂ ਦਾ ਤੁਹਾਡਾ ਮਾਲਕ ਆ ਉਦਾਂ ਦੇ ਗਾੜੀ ਤੁਸੀਂ ਗੁੰਡੇ ਬਣੇ ਜੇ ਤੁਸੀਂ। ਚੱਲ ਕਰ ਵਾਪਸੀ, ਚਲੋ ਚਲੋ ਮੋੜੋ, ਚਲੋ। ਹੈ ਤੇ ਜੁੱਤੀਆਂ ਦੇ ਲਾਇਕ ਦਾ ਏ। ਚੱਲ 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 ਵਾਪਸੀ ਮੇਲ ਵੱਲ ਨੂੰ। ਆ ਹਰਾਮ ਜਦਗੀਆਂ ਕਰਦੇ ਆ ਇਹ ਲੋਕ, ਲੋਕੀਆਂ ਦੇ ਰਾਣਾ ਗੁਰਜੀਤ ਆਹੇ ਜੀ ਜੇ ਵੋ ਆ ਹਰਾਮ ਜਦਗੀਆਂ ਕਰਦੇ ਆਏ ਹੋਏ ਰਾਣੇ ਅੱਗੇ। ਇਹ ਵੀ ਰਾਣੇ ਦੇ ਗੁੰਡੇ ਬਣੇ ਗਾੜਲੇ ਬੰਨੇ। ਚੱਲ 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 ਵਾਪਸੀ, ਚਲੋ ਵਾਪਸੀ ਇੱਥੋਂ। ਜਾ ਕੇ ਨਾ ਉਹਨੂੰ ਸੁਨਾ ਦੇ ਦੀ ਉਹਨੂੰ, ਉਹਨਾਂ ਨੂੰ ਸੁਨਾ ਦੇ ਦੋ ਜਾ ਕੇ ਮਿਲ ਵਾਲਿਆਂ ਨੂੰ, ਆਖਿਆ ਕਿ ਸਰਪੰਚਾਂ ਦਾ ਜੇ ਖਬਰਦਾਰ ਜੇ ਮੇਰੇ ਪਿੰਡ ਥਾਣੀ ਕੋਈ ਲੰਘ ਗਿਆ ਤੇ। ਚਲੋ।